ਦੇਸ਼ ਭਰ ਦੇ ਵਿੱਚ ਈਦ ਦਾ ਤਿਉਹਾਰ ਪੂਰੇ ਉਲਾਸ ਨਾਲ ਮੁਸਲਿਮ ਭਾਈਚਾਰੇ ਵੱਲੋਂ ਮਨਾਇਆ ਜਾ ਰਿਹਾ ਹੈ। ਸਮਾਣਾ ਦੇ ਈਦਗਾਹ ਦੇ ਵਿੱਚ ਮੁਸਲਿਮ ਭਾਈਚਾਰੇ ਵੱਲੋਂ ਈਦ ਦੀ ਨਮਾਜ਼ ਅਦਾ ਕੀਤੀ ਗਈ। ਇਸ ਸਮਾਗਮ ਦੇ ਵਿੱਚ ਪੰਜਾਬ ਦੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾਮਾਜਰਾ ਵੱਲੋਂ ਸ਼ਿਰਕਤ ਕੀਤੀ ਗਈ। ਉਹਨਾਂ ਨੇ ਮੁਸਲਿਮ ਭਾਈਚਾਰੇ ਨੂੰ ਈਦ ਦੀ ਮੁਬਾਰਕਬਾਦ ਦਿੱਤੀ ਅਤੇ ਇੱਕ ਚੀਜ਼ ਖਾਸ ਦੇਖਣ ਦੇ ਵਿੱਚ ਆਈ ਕਿ ਸਿੱਖ ਭਾਈਚਾਰੇ ਵੱਲੋਂ ਵੀ ਮੁਸਲਿਮ ਭਾਈਆਂ ਦੇ ਲਈ ਲੰਗਰ ਲਾਏ ਗਏ, ਮਿਠਾਈਆਂ ਵੰਡੀ ਗਈਆਂ, ਉਹਨਾਂ ਦਾ ਮੂੰਹ ਮਿੱਠਾ ਕਰਾਇਆ ਗਿਆ, ਈਦ ਦੀ ਮੁਬਾਰਕਬਾਦ ਕਹੀ ਗਈ। ਚੇਤਨ ਸਿੰਘ ਜੋੜਾਮਾਜਰਾ ਨੇ ਕਿਹਾ ਕਿ ਇਹ ਦੇਸ਼ ਹੈ ਜਿਹੜਾ ਇੱਕ ਫੁਲਵਾੜੀ ਹੈ, ਇਸ ਦੇ ਵਿੱਚ ਹਰ ਧਰਮ ਦਾ ਵਿਅਕਤੀ ਰਹਿੰਦਾ ਹੈ, ਹਰੇਕ ਦੇ ਧਰਮ ਦਾ ਸਤਿਕਾਰ ਸਭ ਨੂੰ ਕਰਨਾ ਚਾਹੀਦਾ ਹੈ। ਸਾਡੇ ਦੇਸ਼ ਦੀ ਇਹੀ ਮਿਸਾਲ ਹੈ ਵੀ ਏਕਤਾ ਦੇ ਵਿੱਚ ਅਖੰਡਤਾ ਦੀ ਮਿਸਾਲ ਪੇਸ਼ ਕਰਦੇ ਹੈ। ਸਾਰੇ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਭ ਭਾਈ ਇਕਜੁੱਟ ਰਹਿ ਕੇ ਦੇਸ਼ ਦੀ ਤਰੱਕੀ ਵਿੱਚ ਆਪਣਾ ਯੋਗਦਾਨ ਪਾਉਣ। ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਵੀ ਦੇਸ਼ ਦੇ ਵਿੱਚ ਅਮਨ ਸ਼ਾਂਤੀ ਅਤੇ ਦੇਸ਼ ਦੀ ਤਰੱਕੀ ਦੇ ਲਈ ਦੁਆ ਮੰਗੀ।
ਦੇਖੋ, ਸਭ ਤੋਂ ਪਹਿਲਾਂ ਮੈਂ ਉਸ ਅੱਲਾ ਦਾ ਸ਼ੁਕਰੀਆ ਕਰਦੇ ਹਾਂ। ਅੱਜ ਸਾਡੇ ਸ਼ਹਿਰ ਸਮਾਣੇ ਦੇ ਵਿੱਚ ਸਾਡੇ ਮੁਸਲਿਮ ਭਾਈਚਾਰੇ ਵੱਲੋਂ ਈਦ ਦਾ ਤਿਉਹਾਰ ਹੈ ਜਿਹੜਾ ਬੜਾ ਧੂਮ-ਧਾਮ ਨਾਲ ਜਿਹੜਾ ਮਨਾਇਆ ਜਾ ਰਿਹਾ। ਅੱਜ ਅਸੀਂ ਸਾਡੇ ਭਾਈਚਾਰੇ ਨਾਲ ਜਿਹੜਾ ਈਦ ਦਾ ਤਿਉਹਾਰ ਸਾਂਝਾ ਕਰਨ ਵਾਸਤੇ ਅੱਜ ਇੱਥੇ ਆਏ ਹਾਂ ਔਰ ਇਹਨਾਂ ਨੂੰ, ਸਾਡੇ ਸਾਰੇ ਭਰਾਵਾਂ ਨੂੰ ਈਦ ਦੀ ਬਹੁਤ-ਬਹੁਤ ਮੁਬਾਰਕਬਾਦ ਦਿੱਤੀ ਆ ਔਰ ਅੱਲਾਹ ਤਾਲਾ ਇਹਨਾਂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਸਾਡੇ ਸਾਰਿਆਂ ਤੇ ਆਪਣਾ ਹੱਥ ਹੈ ਜਿਹੜਾ ਬਣਾ ਕੇ ਰੱਖੇ ਔਰ ਜੋ ਵੀ ਮਨ ਦੇ ਵਿੱਚ ਮੁਰਾਦਾਂ ਲੈ ਕੇ ਆਇਆ, ਅੱਲਾਹ ਤਾਲਾ ਸਾਰੀਆਂ ਪੂਰੀਆਂ ਕਰੇ।
हम तो ये चाहते हैं कि पूरी दुनिया में जो है अमन अमान कायम रहे और सब हिंदू, मुस्लिम, सिख, ईसाई सबका जो है इत्तेफाक रहे, बस ये चाहते हैं।
सब में आपसी भाईचारा रहे, उसकी मिसाल ਹੈ। ਇਹ ਬੀਬੀਪੁਰ ਤੋਂ ਪਹੁੰਚਿਆ ਸਿੱਖ ਪਰਿਵਾਰ, ਤੁਹਾਡੇ ਵੱਲੋਂ ਜਿਹੜਾ ਮਿਠਾਈਆਂ ਵੰਡੀ ਜਾ ਰਹੀਆਂ, ਲੰਗਰ ਲਾਏ ਜਾ ਰਹੇ ਹੈ, ਕਿਆ ਕਹੋਗੇ ਤੁਸੀਂ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਤੇ ਅਸਲਾਮ ਵਾਲੇਕੁਮ ਸਾਰੇ ਇਸਲਾਮ ਭਾਈਆਂ ਨੂੰ ਤੇ ਈਦ ਦੀ ਬਹੁਤ ਮੁਬਾਰਕ ਹੈ ਜੀ ਸਾਰਿਆਂ ਨੂੰ, ਬਹੁਤ ਖੁਸ਼ੀ ਹੋਈ ਹੈ। ਸਾਡਾ ਤਾਂ ਸਾਰਾ, ਮਤਲਬ ਸਾਰਾ ਕੁਝ ਸਾਂਝਾ ਹੀ ਹੈ, ਇਹਨਾਂ ਦਾ ਕੋਈ ਫਰਕ ਨਹੀਂ ਹੈਗਾ। ਬਾਕੀ ਬਹੁਤ ਖੁਸ਼ੀ ਮਿਲੀ ਹੈ, ਅੱਜ ਜੋੜਾ ਮਾਜਰਾ ਸਾਹਿਬ ਆਏ ਨੇ, ਬਹੁਤ ਇਹਨਾਂ ਦਾ ਧੰਨਵਾਦ, ਸਾਰੇ ਕੀਮਤੀ ਟਾਈਮ ਕੱਢਿਆ ਇਹਨਾਂ ਨੇ, ਬੜੀ ਖੁਸ਼ੀ ਹੈ ਜੀ ਇਹਨਾਂ ਨੂੰ।
ਅੱਜ ਦੇ ਦਿਨ ਸਭ ਭਾਈਚਾਰੇ ਨੂੰ ਈਦ ਦੀ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ ਤੇ ਆਪਸ 'ਚ ਸਭ ਭਾਈਚਾਰਾ, ਜਿਹੜੀ ਆਪਣੀ ਯੰਗ ਪੀੜ੍ਹੀ ਹੈ, ਸਭ ਅੱਗੇ ਆਉਣ ਤੇ ਆਪਸ 'ਚ ਮਿਲ ਜੁਲ ਕੇ ਰਹਿਣ, ਇੱਕ ਦੂਜੇ ਨਾਲ ਸਭ ਨਾਲ ਪਿਆਰ ਨਾਲ ਰਹਿਣ, ਇਹੀ ਆਪਣਾ।
ਮੰਤਰੀ ਸਾਹਿਬ ਨੇ ਖਾਸ ਤੌਰ ਤੇ ਸੰਦੇਸ਼ ਦਿੱਤਾ ਕਿ ਬੱਚਿਆਂ ਨੂੰ ਪੜ੍ਹਾਓ, ਪੜ੍ਹਾਈ ਨਾਲ ਹੀ ਤੁਸੀਂ ਤਾਲੀਮ ਦਿਓਗੇ ਤਾਂ ਬੱਚੇ ਹੋਰ ਤਰੱਕੀ ਕਰਨਗੇ।
ਇਹ ਬਹੁਤ ਵਧੀਆ ਸੰਦੇਸ਼ ਹੈ ਜੀ ਮੰਤਰੀ ਸਾਹਿਬ ਦਾ ਤੇ ਅਸੀਂ ਇਹਨਾਂ ਦਾ ਸਹਿਯੋਗ ਇਹੀ ਚਾਹੀਦਾ ਸੀਗਾ ਸਾਨੂੰ। ਅਸੀਂ ਵੀ ਇਹਨਾਂ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਇਹ ਮੰਤਰੀ ਸਾਹਿਬ ਵੀ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜ੍ਹੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.